ਸਾਡੇ ਜਿਹੜੇ ਪੜੋਸੀ ਹੈ, ਬਦਕਿਸਮਤੀ ਨਾਲ ਉਹ ਚੰਗੇ ਨਹੀਂ ਹੈਗੇ। ਪੜੋਸੀ ਦਾ ਚੰਗਾ ਹੋਣਾ ਬਹੁਤ ਬੜੀ ਬਾਤ ਹੁੰਦੀ ਹੈ ਔਰ ਪੜੋਸੀ ਗੰਦਾ ਹੋਵੇ ਤੇ ਇਨਸਾਨ ਦਾ ਜੀਵਨ ਜਿਹੜਾ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਪਰੇਸ਼ਾਨੀ ਦੇ ਵਿੱਚ ਰਹਿੰਦਾ। ਤੇ ਸਾਡਾ ਪੜੋਸੀ ਤਾਂ ਪਹਿਲੇ ਦਿਨ ਤੋਂ ਹੀ ਅੱਤਵਾਦ ਦਾ ਹਿਮਾਇਤੀ ਹੈ, ਅੱਤਵਾਦ ਦਾ ਜਨਕ ਸਮਝਿਆ ਜਾਂਦਾ ਹੈ। ਹੁਣ ਕਸ਼ਮੀਰ ਸ਼ਾਂਤੀ ਵੱਲ ਜਾ ਰਿਹਾ ਸੀ, ਭਾਈਚਾਰੇ ਵੱਲ ਜਾ ਰਿਹਾ ਸੀ। ਤੁਸੀਂ ਇਹ ਦੇਖੋ, ਇਹ ਪਹਿਲਾ ਮੌਕਾ ਹੈ ਪਿਛਲੀ ਚਾਰ ਦਹਾਈਆਂ 'ਚ ਜਦ ਟੂਰਿਸਟਾਂ ਤੇ ਹਮਲਾ ਹੋਇਆ।
ਜੀ।
ਅੱਜ ਤੋਂ ਪਹਿਲਾਂ ਕਦੀ ਟੂਰਿਸਟਾਂ ਤੇ ਹਮਲਾ ਨਹੀਂ ਕੀਤਾ ਗਿਆ, ਨਿਹੱਥੇ ਲੋਕਾਂ ਤੇ ਹਮਲਾ ਨਹੀਂ ਕੀਤਾ ਗਿਆ। ਤੇ ਘਰ ਦਾ ਭੇਤੀ ਜਿਹੜਾ ਹੁੰਦਾ ਹੈ, ਉਹੀ ਸਭ ਕੁਝ ਕਰਾਉਂਦਾ।
ਹੂੰ ਹੂੰ
ਤੇ ਅਗਰ ਕੋਈ ਐਡਾ ਵੱਡਾ ਉੱਥੇ ਹਾਦਸਾ ਹੋਇਆ, ਐਡੀ ਵੱਡੀ ਕਾਰਵਾਈ ਦੁਸ਼ਮਣ ਵੱਲੋਂ ਕੀਤੀ ਗਈ ਹੈ, ਤੇ ਕੁਝ ਤਾਂ ਐਸੀਆਂ ਅੰਦਰੂਨੀ ਤਾਕਤਾਂ, ਅੰਦਰੂਨੀ ਲੋਕ ਉੱਥੇ ਹੋਣਗੇ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਸ਼ੈਲਟਰ ਦਿੱਤਾ। ਇੱਕ ਐਸਾ ਜੁਰਮ ਹੈ ਜਿਹੜਾ ਸਿਰਫ ਕੁਝ ਲੋਕਾਂ ਦਾ ਕਤਲ ਨਹੀਂ ਹੈ, ਬਲਕਿ ਪੂਰੀ ਇਨਸਾਨੀਅਤ ਦਾ ਜਿਹੜਾ ਹੈ ਉਹ ਕਤਲ ਹੁੰਦਾ ਹੈ। ਸਰਕਾਰ ਨੂੰ ਕਿਤੇ ਨਾ ਕਿਤੇ ਚਾਹੀਦਾ ਹੈ ਕਿ ਇਸ ਵਾਰ ਜਿਹੜਾ ਹੈ ਕਾਤਲਾਂ ਨੂੰ ਜਿਹੜੀ ਸਜ਼ਾ ਹੈ ਉਹ ਸਰੇ ਬਾਜ਼ਾਰ ਦੇਣੀ ਚਾਹੀਦੀ ਹੈ, ਚੌਰਾਹੇ 'ਚ ਲਿਆ ਕੇ। ਆਤੰਕਵਾਦ ਜਿਹੜਾ ਹੁੰਦਾ ਹੈ ਉਹਦਾ ਕੋਈ ਧਰਮ ਨਹੀਂ ਹੁੰਦਾ ਤੇ ਅਧਰਮੀ ਲੋਕ ਹੀ ਇਹ ਕੰਮ ਕਰਦੇ ਆ।
ਹੂੰ ਬਿਲਕੁਲ।
ਕੋਈ ਐਸਾ ਹਾਦਸਾ ਹੁੰਦਾ ਹੈ ਤੇ ਅਸੀਂ ਸਾਰੇ ਲੋਕ ਜਿਹੜੇ ਹੈ ਕਈ ਵਾਰੀ ਦੁਸ਼ਮਣ ਨੂੰ ਭੁੱਲ ਜਾਂਦੇ ਹਾਂ ਔਰ ਆਪਸ 'ਚ ਇੱਕ ਦੂਜੇ ਦੇ ਧਰਮ ਨੂੰ ਨਿੰਦਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਸਮਝਦਾ ਕਿ ਮੁਸ਼ਕਿਲ ਵਕਤ ਦੇ ਵਿੱਚ ਵੀ ਅਗਰ ਤੁਸੀਂ ਇੱਕ ਦੂਸਰੇ ਦੀ ਵੀ ਨਿੰਦਣਾ ਸ਼ੁਰੂ ਕਰੋਗੇ ਜਾਂ ਸਿਆਸੀ ਰੋਟੀਆਂ ਉਹਨਾਂ ਖੂਨ ਦੇ ਉੱਤੇ ਸੇਕਣ ਦੀ ਕੋਸ਼ਿਸ਼ ਕਰੋਗੇ ਜਿਹੜਾ ਬੇਕਸੂਰਾਂ ਦਾ ਖੂਨ ਹੈ, ਤੇ ਸਿਰਫ ਬੇਵਕੂਫੀ ਹੋਏਗੀ, ਇਸ ਤੋਂ ਇਲਾਵਾ ਕੁਛ। ਕਿ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ ਸੁਰੱਖਿਆ ਦੀ, ਉਹਨਾਂ ਲੋਕਾਂ ਨੇ ਵੀ ਆਪਣੀ ਜ਼ਿੰਮੇਵਾਰੀ ਹੈ ਉਹ ਚੰਗੀ ਤਰ੍ਹਾਂ ਨਿਭਾਈ। ਪੰਜਾਬ ਦੇ ਬੁਰੇ ਹਾਲਾਤਾਂ ਨੂੰ ਨੇੜ ਨੇੜਤਾ ਤੋਂ ਦੇਖਿਆ ਔਰ ਉਦੋਂ ਵੀ ਧਰਮ ਦਾ ਨਾਂ ਪੁੱਛ ਕੇ ਗੋਲੀਆਂ ਮਾਰੀਆਂ ਜਾਂਦੀਆਂ ਸੀ, ਉਦੋਂ ਵੀ ਸ਼ਨਾਖਤ ਕੀਤੀ ਜਾਂਦੀ ਸੀ ਕਿ ਵੀ ਬੱਸ 'ਚ ਉਤਰ ਜਾਓ ਥੱਲੇ ਤੇ ਦੱਸੋ ਵੀ ਤੁਸੀਂ ਕੌਣ ਕੌਣ ਲੋਕ ਹੋ। ਤੇ ਇਹ ਅੱਤਵਾਦ ਜਿਹੜਾ ਹੁੰਦਾ ਹੈ ਉਹਦਾ ਕੋਈ ਧਰਮ ਨਹੀਂ ਹੁੰਦਾ, ਪਹਿਲਾਂ ਗੱਲ ਸਮਝ ਲੈਣੀ ਚਾਹੀਦੀ। ਜਿੱਥੇ ਗਾਂਧੀ ਨੇ ਕਿਹਾ ਹਿੰਸਾ, ਜਿੱਥੇ ਉੱਥੇ ਸੁਭਾਸ਼ ਚੰਦਰ ਬੋਸ ਨੇ ਕਿਹਾ ਕਿ ਨਹੀਂ ਅਸੀਂ ਜੰਗ ਲੜਾਂਗੇ, ਤੇ ਕੁਰਬਾਨੀ ਤਾਂ ਸਾਰਿਆਂ ਦੀ ਬਰਾਬਰ ਹੈ। ਤੇ ਹੁਣ ਜਦ ਅੱਤਵਾਦ ਆ ਗਿਆ ਤੇ ਜ਼ਾਹਿਰ ਜਿਹੀ ਗੱਲ ਹੈ ਹੁਣ ਉਹਦੇ ਮੂਹਰੇ ਅਸੀਂ ਆਪਣੀ ਦੂਜੀ ਗੱਲ ਤਾਂ ਨਹੀਂ ਕਰਨੀ ਕਿ ਵੀ ਇੱਧਰ ਥੱਪੜ ਮਾਰਿਆ ਤੇ ਇਹਦੇ ਤੇ ਵੀ ਮਾਰ ਦੇ। ਉਹਨੂੰ ਉਹਦਾ ਥੱਪੜ ਦਾ ਜਵਾਬ ਥੱਪੜ ਦੇ ਨਾਲ ਹੀ ਦੇਣਾ ਪਏਗਾ, ਤਾਂ ਹੀ ਮਸਲਾ ਹੱਲ ਹੋਣਾ।
ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਬਾਈ ਤਰੀਕ ਦੀ ਜੋ ਘਟਨਾ ਹੋਈ ਹੈ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ, ਔਰ ਉਹਦੇ ਵਿੱਚ ਕਈ ਸੰਸਾਰ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ, ਜਿਨ੍ਹਾਂ ਦੇ ਸਰੀਰ ਦੇ ਵਿੱਚ ਜਾਨ ਹੈ, ਉਹਨਾਂ ਦੇ ਵਲੂੰਧਰੇ ਕਿਤੇ ਨਾ ਕਿਤੇ ਰੋਏ ਹੋਣੇ ਉਸ ਦਿਨ। ਇਸੇ ਬਾਬਤ ਅੱਜ ਲੁਧਿਆਣੇ ਸ਼ਾਹੀ ਇਮਾਮ ਜੀ ਸਾਡੇ ਨਾਲ ਵਿਰਾਜਮਾਨ ਨੇ, ਉਹਨਾਂ ਨਾਲ ਇਸੇ ਬਾਬਤ ਗੱਲ ਕਰਾਂਗੇ। ਇਮਾਮ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿੱਦਾਂ ਦੇਖਦੇ ਹੋ ਇਮਾਮ ਸਾਹਿਬ, ਬੜੀ ਦੇਰ ਬਾਅਦ ਕਸ਼ਮੀਰ ਦੇ ਵਿੱਚ ਇੱਕ ਅੱਛਾ ਮਾਹੌਲ ਦੇਖਣ ਨੂੰ ਮਿਲਿਆ ਸੀ, ਉੱਥੇ ਪਰਯਟਕ ਵੀ ਜਾਣੇ ਸ਼ੁਰੂ ਹੋ ਗਏ ਸੀ, ਹੋਰ ਵੀ ਕਈ ਅੱਛਾ ਮਾਹੌਲ, ਜਿਵੇਂ ਸ਼ਾਂਤੀ ਪ੍ਰਿਯ ਮਾਹੌਲ ਉੱਥੇ ਹੋ ਗਿਆ ਸੀ। ਇਹ ਬਾਈ ਤਰੀਕ ਦੀ ਘਟਨਾ ਨੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਹਾਦਸਾ ਹੋਇਆ ਜਿਹੜਾ ਹੈ, ਇਹਦੇ ਨਾਲ ਕੀ ਲੱਗਦਾ ਵੀ ਉਹ ਮਾਹੌਲ ਜਿਹੜਾ ਉਹ ਤਣਾਅਪੂਰਨ ਮਾਹੌਲ ਜੋ ਦੁਬਾਰਾ ਵਾਪਸ ਤਾਂ ਨਹੀਂ ਆ ਜਾਏਗਾ ਘਾਟੀ ਦੇ ਵਿੱਚ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ।
ਅੱਜ ਤੋਂ ਦੋ ਦਿਨ ਪਹਿਲਾਂ ਜੋ ਕੁਝ ਵੀ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਇਆ ਹੈ, ਅ, ਉਸ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਘਟਨਾ ਹੈ, ਐਸੀ ਨਾਪਾਕ ਹਰਕਤ ਹੈ ਕਿ ਇਹਦੇ ਲਈ ਨਿੰਦਾ ਦੇ ਸ਼ਬਦ ਵੀ ਜਿਹੜੇ ਆ ਉਹ ਘੱਟ ਪੈ ਰਹੇ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਉੱਥੇ ਮਾਰਿਆ ਗਿਆ, ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ, ਉਹਨਾਂ ਦੇ ਸ਼ਨਾਖਤ ਕਰਕੇ ਇਹ ਇਸ ਲਈ ਮਾਰ ਦਿੱਤਾ ਗਿਆ ਕਿ ਵੀ ਉਹ ਤੁਹਾਡੇ ਧਰਮ ਦੇ ਮੰਨਣ ਵਾਲੇ ਨਹੀਂ।
ਜੀ। ਜੀ। ਹੂੰ।
ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਐਸਾ ਜੁਰਮ ਹੈ ਅ, ਜਿਹੜਾ ਸਿਰਫ ਕੁਝ ਲੋਕਾਂ ਦਾ ਕਤਲ ਨਹੀਂ ਹੈ, ਬਲਕਿ ਪੂਰੀ ਇਨਸਾਨੀਅਤ ਦਾ ਜਿਹੜਾ ਹੈ ਉਹ ਕਤਲ ਕੀਤਾ ਗਿਆ ਹੈ। ਤੇ ਸਰਕਾਰ ਨੂੰ ਕਿਤੇ ਨਾ ਕਿਤੇ ਚਾਹੀਦਾ ਹੈ ਕਿ ਅ, ਇਸ ਵਾਰ ਜਿਹੜਾ ਹੈ ਕਾਤਲਾਂ ਨੂੰ ਜਿਹੜੀ ਸਜ਼ਾ ਹੈ ਉਹ ਸਰੇ ਬਾਜ਼ਾਰ ਦੇਣੀ ਚਾਹੀਦੀ ਹੈ, ਚੌਰਾਹੇ 'ਚ ਲਿਆ ਕੇ ਉਹਨਾਂ ਨੂੰ ਫਾਂਸੀ ਦੇਣੀ ਚਾਹੀਦੀ, ਤਾਂ ਕਿ ਅਸੀਂ ਸਾਰੇ ਭਾਰਤ ਦੇ ਲੋਕ ਜਿਹੜੇ ਅੱਤਵਾਦ ਦੇ ਖਿਲਾਫ ਇੱਕ ਮਜ਼ਬੂਤ ਆਵਾਜ਼ ਬਣ ਕੇ ਵਿਸ਼ਵ ਦੇ ਸਾਹਮਣੇ ਜਿਹੜਾ ਹੈ ਇਹ ਦੱਸ ਸਕੀਏ ਕਿ ਧਰਮ ਨੂੰ ਆਧਾਰ ਬਣਾ ਕੇ ਅਗਰ ਕੋਈ ਬੰਦਾ ਅ, ਕਿਸੇ ਦਾ ਕਤਲ ਕਰਦਾ ਹੈ ਜਾਂ ਦੇਸ਼ ਦੇ ਵਿੱਚ ਦਹਿਸ਼ਤਗਰਦੀ ਫੈਲਾਉਂਦਾ ਹੈ ਜਾਂ ਕਰੋੜਾਂ ਲੋਕਾਂ ਦੇ ਦਿਲਾਂ ਨੂੰ ਤਕਲੀਫ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਤੇ ਕੋਈ ਵੀ ਸਮੁਦਾਇ ਜਿਹੜਾ ਹੈ ਉਹਨੂੰ ਬਰਦਾਸ਼ਤ ਨਹੀਂ ਕਰੇਗਾ।
ਨਹੀਂ, ਅਸੀਂ ਇਮਾਮ ਸਾਹਿਬ ਹੁਣ ਪੰਜਾਬ ਦੀ ਧਰਤੀ ਤੇ ਬੈਠੇ ਹਾਂ, ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਇਹਨੂੰ। ਹਿੰਦੂ, ਸਿੱਖ, ਮੁਸਲਿਮ, ਈਸਾਈ ਆਪਸ ਵਿੱਚ ਭਾਈ, ਇਹ ਨਾਅਰਾ ਅਸੀਂ ਹਰ ਕਿਤੇ, ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਕੋਈ ਵੀ ਪਲੇਟਫਾਰਮ ਹੋਵੇ, ਇਹਨੂੰ ਇੰਪਲੀਮੈਂਟ ਕਰੀਦਾ। ਤੇ ਕੀ ਲੱਗਦਾ ਵੀ ਜੇ ਇਹੋ ਜਿਹੀਆਂ ਚੀਜ਼ਾਂ ਨੇ ਜਾਂ ਇਹੋ ਜਿਹੀਆਂ ਘਟਨਾਵਾਂ ਨੇ ਜੇ ਸਾਡੇ ਸਮਾਜ ਦੇ ਵਿੱਚ ਹੋਣਗੀਆਂ ਤੇ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਹੈ ਜਿਹੜੀ ਉਹ ਦੂਰ ਨਹੀਂ ਹੁੰਦੀ ਜਾਏਗੀ ਦਿਨ ਬ ਦਿਨ?
ਦੇਖੋ, ਪਹਿਲਾਂ ਤਾਂ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਆਤੰਕਵਾਦ ਜਿਹੜਾ ਹੁੰਦਾ ਹੈ ਉਹਦਾ ਕੋਈ ਧਰਮ ਨਹੀਂ ਹੁੰਦਾ।
ਹੂੰ। ਬਿਲਕੁਲ।
ਤੇ ਅਧਰਮੀ ਲੋਕ ਹੀ ਇਹ ਕੰਮ ਕਰਦੇ ਆ, ਲੇਕਿਨ ਜਿਹੜੇ ਲੋਕ ਇਹ ਕੰਮ ਕਰਦੇ ਆ ਉਹਨਾਂ ਦੇ ਪਿੱਛੇ ਉਹਨਾਂ ਦਾ ਕੋਈ ਮਕਸਦ ਵੀ ਤਾਂ ਹੋਣਾ ਹੈ ਨਾ।
ਹੂੰ। ਹੂੰ।
ਸਿਰਫ ਕੁਝ ਲੋਕਾਂ ਨੂੰ ਮਾਰ ਦੇਣਾ ਤਾਂ ਮਕਸਦ ਨਹੀਂ ਹੋ ਸਕਦਾ। ਇਹਦਾ ਮਤਲਬ ਉਹਨਾਂ ਨੇ ਕੰਮ ਇਸ ਲਈ ਕੀਤਾ ਕਿ ਅਸੀਂ ਜਿਨ੍ਹਾਂ ਦੀ ਹੱਤਿਆ ਕਰਾਂਗੇ, ਉਸ ਤੋਂ ਬਾਅਦ ਫਿਰ ਜਿਹੜਾ ਪੂਰੇ ਦੇਸ਼ ਦੇ ਵਿੱਚ ਉਸ ਹੱਤਿਆ ਦਾ ਸੁਨੇਹਾ ਜਾਏਗਾ, ਉਹਦੇ ਨਾਲ ਕਿਤੇ ਨਾ ਕਿਤੇ ਨਫ਼ਰਤ ਵਧਣੀ ਚਾਹੀਦੀ ਹੈ, ਲੋਕਾਂ 'ਚ ਪਾੜ ਪੈਣਾ ਚਾਹੀਦਾ ਹੈ, ਦੋ ਕੌਮਾਂ 'ਚ ਲੜਾਈ ਹੋਣੀ ਚਾਹੀਦੀ ਹੈ, ਲੋਕ ਇੱਕ ਦੂਸਰੇ ਦੇ ਮੁਖਾਲਫਤ ਦੇ ਵਿੱਚ ਲੜਨੇ ਚਾਹੀਦੇ।
ਹੂੰ। ਜੀ।
ਤੇ ਇਹਦਾ ਮਤਲਬ ਇਹ ਇਕੱਲੀ ਇੱਕ ਹੱਤਿਆ ਕਾਂਡ ਨਹੀਂ, ਇੱਕ ਸ਼ੜਯੰਤਰ ਵੀ ਹੈ ਅ, ਭਾਈਚਾਰੇ ਨੂੰ ਤੋੜਨ ਦਾ। ਇਹ ਬਿਲਕੁਲ ਠੀਕ ਹੈ ਕਿ ਜਦ ਕਦੀ ਕੋਈ ਐਸਾ ਹਾਦਸਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਭਾਈਚਾਰੇ ਨੂੰ ਸੱਟ ਜਿਹੜੀ ਹੈ ਉਹ ਜ਼ਬਰਦਸਤ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਪੰਜਾਬ ਜਿਹੜਾ ਹੈ, ਔਰ ਅਗਰ ਆਪਾਂ ਪੂਰੇ ਭਾਰਤ ਦੀ ਵੀ ਗੱਲ ਕਰਦੇ ਹਾਂ, ਇਹਦੀ ਵਿਸ਼ੇਸ਼ਤਾ ਇਹੀ ਹੈ ਕਿ ਅਨੇਕਤਾ 'ਚ ਏਕਤਾ ਦੀ ਗੱਲ ਜਿਹੜੀ ਹੈ ਉਹ ਭਾਰਤ ਨੇ ਹਮੇਸ਼ਾ ਹੀ ਕੀਤੀ ਹੈ, ਇੱਥੇ ਦੇ ਲੋਕਾਂ ਨੇ ਕੀਤੀ ਹੈ।
ਜੀ।
ਫਿਰ ਵੀ ਜਦ ਕੋਈ ਐਸਾ ਹਾਦਸਾ ਹੁੰਦਾ ਹੈ ਤੇ ਅਸੀਂ ਸਾਰੇ ਲੋਕ ਜਿਹੜੇ ਹੈ ਅ, ਕਈ ਵਾਰੀ ਦੁਸ਼ਮਣ ਨੂੰ ਭੁੱਲ ਜਾਂਦੇ ਹਾਂ ਔਰ ਆਪਸ 'ਚ ਇੱਕ ਦੂਜੇ ਦੇ ਧਰਮ ਨੂੰ ਨਿੰਦਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਸਮਝਦਾ ਕਿ ਮੁਸ਼ਕਿਲ ਵਕਤ ਦੇ ਵਿੱਚ ਵੀ ਅਗਰ ਤੁਸੀਂ ਅ, ਇੱਕ ਦੂਸਰੇ ਦੀ ਨਿੰਦਣਾ ਸ਼ੁਰੂ ਕਰੋਗੇ ਜਾਂ ਸਿਆਸੀ ਰੋਟੀਆਂ ਉਹਨਾਂ ਖੂਨ ਦੇ ਉੱਤੇ ਸੇਕਣ ਦੀ ਕੋਸ਼ਿਸ਼ ਕਰੋਗੇ ਜਿਹੜਾ ਬੇਕਸੂਰਾਂ ਦਾ ਖੂਨ ਹੈ, ਤੇ ਇਹ ਸਿਰਫ ਬੇਵਕੂਫੀ ਹੋਏਗੀ, ਇਸ ਤੋਂ ਇਲਾਵਾ ਕੁਝ ਨਹੀਂ ਹੋ ਸਕਦਾ।
ਹੂੰ। ਨਹੀਂ, ਇਹ ਕੀ ਲੱਗਦਾ ਵੀ ਕੋਈ ਕੁਝ ਲੋਕ ਨੇ ਜਿਹੜੇ ਇੱਦਾਂ ਦੇ ਸ਼ੜਯੰਤਰ ਰਚਣ ਵਾਲੇ, ਜਿਵੇਂ ਪਹਿਲਾਂ ਅ, ਬੜੇ ਸੰਤਾਪ ਹੋ ਗਿਆ ਕਸ਼ਮੀਰ ਘਾਟੀ ਨੇ, ਫਿਰ ਮਾਹੌਲ ਐਸਾ ਆਇਆ ਵੀ ਲੋਕ ਪੀਸਫੁਲ ਮਾਹੌਲ ਉੱਥੇ ਹੋ ਗਿਆ, ਆਮ ਲੋਕ ਉੱਥੇ ਜਨਜੀਵਨ ਜਿੱਦਾਂ ਜੀਂਦੇ ਸੀ ਉੱਦਾਂ ਜੀਣ ਲੱਗ ਗਏ। ਕੀ ਗੱਲ ਵੀ ਕਈ ਲੋਕਾਂ ਨੂੰ ਇਹ ਚੀਜ਼ਾਂ ਅ, ਜ਼ਿਹਨ 'ਚ ਸਹੀ ਨਹੀਂ ਲੱਗਦੀਆਂ ਜਾਂ ਉਹਨਾਂ ਕੋਲੋਂ ਪਚਾ ਨਹੀਂ ਪਾਏ ਵੀ ਇਹ ਚੀਜ਼ਾਂ ਵੀ ਕਸ਼ਮੀਰ ਦੇ ਵਿੱਚ ਇੱਦਾਂ ਦਾ ਮਾਹੌਲ ਕਿਉਂ ਬਣ ਗਿਆ, ਵੀ ਦੁਬਾਰਾ ਇਹੋ ਜਿਹੀ ਚੀਜ਼ਾਂ ਹੋਣ ਲੱਗ ਗਈਆਂ? ਕਿਉਂਕਿ ਇਹ ਫਿਰ ਇੱਕ ਤਾਂ ਐਡਾ ਵੱਡਾ ਏਰੀਆ ਉਹ ਜਿੱਥੇ ਉਹ ਪਹਿਲਗਾਮ ਦਾ ਏਰੀਆ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅ, ਜਿਸ ਦੇਸ਼ 'ਚ ਆਪਾਂ ਰਹਿੰਦੇ ਹਾਂ, ਇਹ ਵਿਸ਼ਵ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ।
ਜੀ।
ਦੂਸਰੀ ਗੱਲ ਇਹ ਕਿ ਸਾਡੇ ਜਿਹੜੇ ਪੜੋਸੀ ਹੈ, ਬਦਕਿਸਮਤੀ ਨਾਲ ਉਹ ਚੰਗੇ ਨਹੀਂ ਹੈਗੇ।
ਜੀ।
ਪੜੋਸੀ ਦਾ ਚੰਗਾ ਹੋਣਾ ਬਹੁਤ ਬੜੀ ਬਾਤ ਹੁੰਦੀ ਹੈ ਔਰ ਪੜੋਸੀ ਗੰਦਾ ਹੋਵੇ ਤੇ ਇਨਸਾਨ ਦਾ ਜੀਵਨ ਜਿਹੜਾ ਹੈ, ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਪਰੇਸ਼ਾਨੀ ਦੇ ਵਿੱਚ ਰਹਿੰਦਾ ਹੈ। ਤੇ ਸਾਡਾ ਪੜੋਸੀ ਤਾਂ ਪਹਿਲੇ ਦਿਨ ਤੋਂ ਹੀ ਅੱਤਵਾਦ ਦਾ ਹਿਮਾਇਤੀ ਹੈ, ਅੱਤਵਾਦ ਦਾ ਜਨਕ ਸਮਝਿਆ ਜਾਂਦਾ ਹੈ ਏਸ਼ੀਆ ਦੇ ਵਿੱਚ।
ਜੀ।
ਤੇ ਉਸ ਤੋਂ ਇਲਾਵਾ ਵਿਸ਼ਵ ਦੇ ਵਿੱਚ ਕੁਝ ਐਸੀਆਂ ਤਾਕਤਾਂ ਜਿਨ੍ਹਾਂ ਨੂੰ ਭਾਰਤ ਦੀ ਆਜ਼ਾਦੀ ਤੋਂ ਬਾਅਦ ਤੋਂ ਹੀ ਅ, ਜਦ ਦਾ ਦੇਸ਼ ਹਰੇਕ ਸਾਲ ਇੱਕ ਕਦਮ ਅੱਗੇ ਵੱਧਦਾ ਆ ਰਿਹਾ ਹੈ, ਤੇ ਉਹਨਾਂ ਨੂੰ ਲੱਗਦਾ ਹੈ ਕਿ ਅਗਰ ਭਾਰਤ ਨੂੰ ਨਹੀਂ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ 'ਚ ਇੱਥੇ ਦੀ ਜਿਹੜੀ ਯੰਗ ਜਨਰੇਸ਼ਨ ਹੈ, ਇੱਥੇ ਦੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਇੱਥੇ ਜੋ ਲੋਕਾਂ 'ਚ ਜਜ਼ਬਾ ਹੈ, ਸਪਿਰਿਟ ਹੈ, ਕੰਮ ਕਰਨ ਦਾ ਜਿਹੜਾ ਸ਼ੌਕ ਹੈ, ਉਹ ਕਿਤੇ ਨਾ ਕਿਤੇ ਦੁਨੀਆ ਦੇ ਸਾਰੇ ਮੁਲਕਾਂ 'ਚ ਇਸ ਵੇਲੇ ਭਾਰਤ ਦੇ ਲੋਕ ਆਪਣੀ ਹਾਜ਼ਰੀ ਜਿਹੜੀ ਹੈ ਉਹ ਦਿਖਾ ਰਹੇ ਨੇ। ਕਿਤੇ ਨਾ ਕਿਤੇ ਵਪਾਰ ਦੇ ਵਿੱਚ, ਉਦਯੋਗ ਦੇ ਵਿੱਚ, ਸਾਇੰਸ ਦੇ ਵਿੱਚ, ਟੈਕਨੋਲੋਜੀ 'ਚ, ਹਰ ਜਗ੍ਹਾ ਤੁਸੀਂ ਜਾਓਗੇ ਜਦ ਬਾਹਰਲੇ ਦੇਸ਼ਾਂ 'ਚ ਤੇ ਭਾਰਤ ਦੇ ਕੋਈ ਨਾ ਕੋਈ ਨੌਜਵਾਨ ਲੜਕੇ, ਲੜਕੀਆਂ, ਬੜੇ, ਉਹ ਤੁਹਾਨੂੰ ਉੱਥੇ ਆਪਣੀ ਹਾਜ਼ਰੀ, ਮੌਜੂਦਗੀ ਦਰਜ ਕਰਾ ਰਹੇ।
ਜੀ। ਜੀ।
ਤੇ ਇਹਦਾ ਮਤਲਬ ਕੁਝ ਤਾਕਤਾਂ ਪੜੋਸੀਆਂ ਦੀਆਂ ਵੀ ਔਰ ਬਾਹਰਲੀਆਂ ਵੀ, ਉਹ ਚਾਹੁੰਦੀਆਂ ਨਹੀਂ ਹੈ ਕਿ ਸਾਡੇ ਮੁਲਕ 'ਚ ਸ਼ਾਂਤੀ ਸਥਾਪਿਤ ਹੋਵੇ, ਭਾਈਚਾਰਾ ਸਥਾਪਿਤ ਹੋਵੇ, ਵੀ ਅਸੀਂ ਹੋਰ ਤੇਜ਼ੀ ਨਾਲ ਅੱਗੇ ਵਧੀਏ।
ਹੂੰ।
ਹੁਣ ਕਸ਼ਮੀਰ ਸ਼ਾਂਤੀ ਵੱਲ ਜਾ ਰਿਹਾ ਸੀ, ਭਾਈਚਾਰੇ ਵੱਲ ਜਾ ਰਿਹਾ ਸੀ। ਤੁਸੀਂ ਇਹ ਦੇਖੋ, ਇਹ ਪਹਿਲਾ ਮੌਕਾ ਹੈ ਪਿਛਲੀ ਚਾਰ ਦਹਾਈਆਂ 'ਚ ਜਦ ਟੂਰਿਸਟਾਂ ਤੇ ਹਮਲਾ ਹੋਇਆ।
ਜੀ।
ਅੱਜ ਤੋਂ ਪਹਿਲਾਂ ਕਦੀ ਟੂਰਿਸਟਾਂ ਤੇ ਹਮਲਾ ਨਹੀਂ ਕੀਤਾ ਗਿਆ, ਨਿਹੱਥੇ ਲੋਕਾਂ ਤੇ ਹਮਲਾ ਨਹੀਂ ਕੀਤਾ ਗਿਆ, ਤੇ ਟੂਰਿਸਟਾਂ ਤੇ ਹਮਲਾ ਹੋਇਆ।
ਬਿਲਕੁਲ।
ਔਰ ਫਿਰ ਉਹ ਦੂਜੇ ਪਾਸੇ ਵੀ ਅਗਰ ਆਪਾਂ ਇਹ ਦੇਖੀਏ ਕਿ ਕਸ਼ਮੀਰ 'ਚ ਕੀ ਤਬਦੀਲੀ ਆਈ, ਇਹ ਪਹਿਲਾ ਮੌਕਾ ਹੈ ਕਿ ਜਦ ਟੂਰਿਸਟਾਂ ਤੇ ਹਮਲਾ ਹੋਇਆ ਤੇ ਪੂਰੇ ਕਸ਼ਮੀਰ ਦੇ ਗ੍ਰੈਂਡ ਮੁਫਤੀ ਦਾ ਮੈਂ ਪਰਸੋਂ ਬਿਆਨ ਸੁਣ ਰਿਹਾ ਸੀਗਾ, ਫਿਰ ਮੀਰ ਵਾਇਜ਼ ਦਾ ਬਿਆਨ ਆਇਆ, ਮੁਸਲਿਮ ਕਾਨਫਰੰਸ ਦਾ ਆਇਆ। ਇਹ ਪਹਿਲਾ ਮੌਕਾ ਹੈ ਕਿ ਕਸ਼ਮੀਰ ਦੇ ਬਹੁਗਿਣਤੀ ਮੁਸਲਮਾਨਾਂ ਦੀ ਅੱਖਾਂ 'ਚ ਆਂਸੂ ਸੀ ਔਰ ਉਹਨਾਂ ਨੇ ਇਸ ਗੱਲ ਦਾ ਕੰਡੈਮਟ ਕੀਤਾ ਕਿ ਕਸ਼ਮੀਰ ਨੂੰ ਅੱਤਵਾਦ ਦਾ ਨਾਂ ਲੈ ਕੇ ਜਿਹੜਾ ਹੈ ਉਹ ਵਿਸ਼ਵ ਦੇ ਵਿੱਚ ਬਦਨਾਮ ਕੀਤਾ ਜਾ ਰਿਹਾ ਸੀ।
ਹੂੰ। ਨਹੀਂ, ਅੱਜ ਵੀ ਸੜਕਾਂ ਤੇ ਅ, ਮੁਸਲਿਮ ਭਾਈਚਾਰੇ ਨੇ ਰੋਸ ਪ੍ਰਗਟ ਕੀਤਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਜੀ
ਸਗੋਂ ਪਾਕਿਸਤਾਨ ਦੇ ਖਿਲਾਫ ਨਾਅਰੇ ਵੀ ਲਾਏ ਉਹਨਾਂ ਨੇ ਵੀ ਇਹ ਚੀਜ਼ ਜਿਹੜੀ ਹੈ ਸਾਡੇ ਸਾਡੀ ਕੌਮ ਨੂੰ, ਸਾਡੇ ਕਸ਼ਮੀਰ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ।
ਜੀ ਬਦਨਾਮ ਕਰਨ ਦੀ ਸਾਜ਼ਿਸ਼। ਹਮ, ਬਿਲਕੁਲ
ਸੋ ਇੱਕ ਇਹ ਚੰਗਾ ਉਪਰਾਲਾ ਹੈ ਇਮਾਮ ਸਾਹਿਬ ਇੱਕ ਵੀ ਲੋਕਾਂ ਦਾ, ਆਮ ਲੋਕਾਂ ਦਾ ਉੱਤਰ ਕੇ ਸੜਕਾਂ ਤੇ ਆਉਣਾ ਔਰ ਖਿਲਾਫ ਉਹਨਾਂ ਦੇ ਗੱਲ ਕਰਨੀ।
ਜੀ, ਹਾਂ ਜੀ।
ਤੇ ਕੀ ਲੱਗਦਾ ਤੁਹਾਨੂੰ ਵੀ ਐਡੀ ਵੱਡੀ ਕਸ਼ਮੀਰ ਦੇ ਵਿੱਚ ਸੈਂਟਰ ਗਵਰਨਮੈਂਟ ਦਾ ਬਹੁਤ ਹਸਤક્ષੇਪ ਹੋ, ਚਾਹੇ ਸਿਕਿਉਰਿਟੀ ਵਾਈਜ਼ ਲੈ ਕੇ ਦੇਖਿਆ, ਕਿਉਂਕਿ ਬਾਰਡਰ ਸਟੇਟ ਹੋਣ ਕਰਕੇ ਸਰ ਸੁਰੱਖਿਆ ਸਿਸਟਮ ਹੈ ਤੇ ਸਰਕਾਰ ਨੇ ਪੁਖਤਾ ਇੰਤਜ਼ਾਮ ਉੱਥੇ ਦਾਅਵਾ ਕਰਦੀ ਹੈ ਮੈਂ ਕੀਤੇ ਹੋਏ ਨੇ।
ਨਹੀਂ, ਸੁਰੱਖਿਆ ਤਾਂ ਸਾਰੀ ਕੇਂਦਰ ਸਰਕਾਰ ਦੇ ਕੋਲ ਹੀ ਹੈ। ਹੂੰ
ਜੇ ਤੁਹਾਨੂੰ ਲੱਗਦਾ ਵੀ ਇੱਥੇ ਇੰਨੀ ਹੈਵੀ ਅਮਾਉਂਟ ਦੇ ਵਿੱਚ ਉੱਥੇ ਪਰਯਟਕ ਜਾਂਦੇ ਨੇ, ਤੇ ਤੁਹਾਨੂੰ ਲੱਗਦਾ ਵੀ ਉਹ ਇੰਨੀ ਵੱਡੇ ਏਰੀਏ ਦੇ ਵਿੱਚ ਕਿਤੇ ਕੋਈ ਆਰਮੀ ਬੇਸ ਨਾ ਹੋਣਾ ਜਾਂ ਕਿਸੇ ਤਰ੍ਹਾਂ ਦੀ ਸਿਕਿਉਰਿਟੀ ਨਾ ਹੋਣੀ?
ਦੇਖੋ, ਇੱਕ ਗੱਲ ਤਾਂ ਸਮਝ ਲਓ, ਇੱਕ ਉਹ ਬਹੁਤ ਪੁਰਾਣੀ ਕਹਾਵਤ ਹੈ ਕਿ ਘਰ ਦਾ ਲ- ਭੇਤੀ ਜਿਹੜਾ ਹੁੰਦਾ ਹੈ, ਉਹੀ ਸਭ ਕੁਝ ਕਰਾਉਂਦਾ ਹੈ।
ਹੂੰ ਹੂੰ ਬਿਲਕੁਲ।
ਤੇ ਅਗਰ ਕੋਈ ਐਡਾ ਵੱਡਾ ਉੱਥੇ ਹਾਦਸਾ ਹੋਇਆ ਹੈ, ਐਡੀ ਵੱਡੀ ਕਾਰਵਾਈ ਦੁਸ਼ਮਣ ਵੱਲੋਂ ਕੀਤੀ ਗਈ ਹੈ, ਤੇ ਕੁਝ ਤਾਂ ਐਸੀਆਂ ਅੰਦਰੂਨੀ ਤਾਕਤਾਂ, ਅੰਦਰੂਨੀ ਲੋਕ ਉੱਥੇ ਹੋਣਗੇ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਸ਼ੈਲਟਰ ਦਿੱਤਾ ਕਿ ਉਹ ਬੰਦੇ ਉੱਥੇ ਤੱਕ ਪਹੁੰਚੇ।
ਹੂੰ ਹੂੰ
ਔਰ ਫਿਰ ਦੂਜੇ ਪਾਸੇ ਆਪਾਂ ਇਹ ਵੀ ਨਾਲ ਲੈ ਕੇ ਚੱਲੀਏ ਕਿ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ ਸੁਰੱਖਿਆ ਦੀ, ਉਹਨਾਂ ਲੋਕਾਂ ਨੇ ਵੀ ਆਪਣੀ ਜ਼ਿੰਮੇਵਾਰੀ ਹੈ ਉਹ ਚੰਗੀ ਤਰ੍ਹਾਂ ਨਿਭਾਈ ਨਹੀਂ, ਚਾਹੇ ਹੁਣ ਉਹ ਸਟੇਟ ਗਵਰਨਮੈਂਟ ਹੋਵੇ, ਚਾਹੇ ਫਿਰ ਉਹ ਸੈਂਟਰ ਗਵਰਨਮੈਂਟ।
ਹੂੰ ਹੂੰ ਜੀ। ਕੀ ਦੇਖਦੇ ਵੀ ਹੁਣ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਸੈਂਟਰ ਗਵਰਨਮੈਂਟ ਵੱਲੋਂ ਵੀ ਹੁਣ ਪਾਣੀ ਵਾਲਾ ਮੁੱਦਾ ਸੀ, ਪਾਣੀ ਬੰਦ ਕਰ ਦਿੱਤਾ ਗਿਆ।
ਮੈਂ ਇੱਕ ਗੱਲ ਕਹਿਣਾ ਹੁੰਦਾ ਵੈਸੇ, ਜਿੱਦਾਂ ਇਹ ਹਾਦਸਾ ਹੋਇਆ ਨਾ ਜੀ, ਇਹ ਐਸਾ ਨਾਪਾਕ ਹਾਦਸਾ ਹੈ ਕਿ ਤਕਰੀਬਨ ਕੋਈ ਹੋਵੇ, ਮੁਸਲਮਾਨ, ਹਿੰਦੂ, ਸਿੱਖ, ਈਸਾਈ, ਜਿਹਨੇ ਉਹ ਵੀਡੀਓ ਦੇਖੀ ਜਾਂ ਸੁਣੀ, ਉਹਨਾਂ ਦਾ ਦਿਲ ਜਿਹੜਾ ਇੱਕ ਵਾਰੀ ਰੋਇਆ ਸੀ ਇਨਸਾਨੀਅਤ ਦੇ ਨਾਤੇ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਆਪਾਂ ਇੱਕ ਗੱਲ ਸਮਝੀਏ, ਚਾਹੇ ਕੋਈ ਸਰਕਾਰ 'ਚ ਹੈ, ਕੋਈ ਕੋਈ ਮਿਨਿਸਟਰ ਹੈ ਜਾਂ ਕੋਈ ਸਿਆਸਤਦਾਨ ਹੈ ਜਾਂ ਕੋਈ ਰੋਸ ਪ੍ਰਗਟ ਕਰਦਾ ਹੈ, ਤੇ ਉਹ ਜ਼ਿਆਦਾ ਤੇ ਜ਼ਿਆਦਾ ਦੋ ਚਾਰ ਦਿਨ ਉਹਦਾ ਦਿਲ ਦੁਖੇਗਾ, ਪਰ ਜਿਹੜੇ ਅਠਾਈ ਪਰਿਵਾਰ ਉੱਜੜ ਗਏ, ਜਿਨ੍ਹਾਂ ਦੇ ਪੁੱਤ ਮਾਰੇ ਗਏ, ਜਿਨ੍ਹਾਂ ਦੇ ਬੱਚੇ ਮਾਰੇ ਗਏ, ਜਿਨ੍ਹਾਂ ਦੀ ਧੀਆਂ ਮਾਰੀਆਂ ਗਈਆਂ ਜਾਂ ਕਿਸੇ ਦੇ ਮਾਪਿਓ ਮਾਰੇ ਗਏ, ਉਹਨਾਂ ਨੇ ਤਾਂ ਹੁਣ ਇਸ ਦੁੱਖ ਨੂੰ ਸਾਰੀ ਜ਼ਿੰਦਗੀ ਭੋਗਣਾ, ਇਸ ਤਕਲੀਫ ਨੂੰ ਹਮੇਸ਼ਾ ਦੇ ਲਈ।
ਹੂੰ
ਇਸ ਲਈ ਅੱਤਵਾਦ ਤੇ ਨਕੇਲ ਪਾਣੀ ਵਕਤ ਦੀ ਜ਼ਰੂਰਤ ਹੈ। ਸਭ ਤੋਂ ਪਹਿਲੀ ਜ਼ਰੂਰਤ ਹੈ ਇਸ ਵੇਲੇ ਸਾਡੇ ਦੇਸ਼ ਨੂੰ ਕਿ ਅੱਤਵਾਦ ਦੀ ਜਿਹੜੀ ਹੈ ਨਕੇਲ ਜਿਹੜੀ ਉਹ ਪਾਈ ਜਾਵੇ। ਉਹ ਸਿਰਫ ਮੈਂ ਸਮਝਦਾ ਕਿ ਕੂਟਨੀਤਿਕ ਸੰਬੰਧ ਤੋੜਨ ਦੇ ਨਾਲ ਮਸਲਾ ਹੱਲ ਹੋਣਾ ਨਹੀਂ ਹੈ, ਇਹ ਤੋਂ ਅੱਗੇ ਵੱਧ ਕੇ ਉਹਨਾਂ ਮੁਲਜ਼ਮਾਂ ਨੂੰ ਲਿਆ ਕੇ ਫਾਂਸੀ ਦੇਣ ਦੀ ਜ਼ਰੂਰਤ ਹੈ ਜਿਹੜੇ ਐਸਾ ਕੰਮ ਕਰਦੇ।
ਤੇ ਇਹ ਕੀ ਲੱਗਦਾ ਸ਼ਾ- ਇਮਾਮ ਸਾਹਿਬ ਵੀ ਚਾਰ ਬੰਦੇ ਉੱਧਰੋਂ ਆਉਂਦੇ ਨੇ ਤੇ ਇੱਦਾਂ ਇੰਨੀ ਦਰਦਨਾਕ ਘਟਨਾ ਨੂੰ ਅੰਜਾਮ ਦੇ ਕੇ ਉਹ ਵਾਪਸ ਚਲੇ ਜਾਂਦੇ ਨੇ, ਤੇ ਉਹਦੇ ਨਾਲ ਇਹ ਇਹ ਨਹੀਂ ਲੱਗਦਾ ਵੀ ਆਪਸੀ ਭਾਈਚਾਰੇ ਦੇ ਵਿੱਚ ਕਿਤੇ ਆਪਾਂ ਇੱਕ ਦੂਜੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਹਾਂ, ਚਾਹੇ ਚਾਹੇ ਅਸੀਂ ਪੰਜਾਬ 'ਚ ਬੈਠੇ ਹਾਂ, ਚਾਹੇ ਯੂਪੀ 'ਚ ਬੈਠੇ ਹਾਂ।
ਦੇਖੋ, ਦੁਸ਼ਮਣ ਦਾ ਤਾਂ ਦੁਸ਼ਮਣ ਦਾ ਤਾਂ ਮਕਸਦ ਹੀ ਇਹੀ।
ਹੂੰ
ਅਸੀਂ ਪੰਜਾਬ ਦੇ ਵਿੱਚ, ਮੈਨੂੰ ਯਾਦ ਹੈ ਬਚਪਨ 'ਚ ਪੰਜਾਬ ਦੇ ਬੁਰੇ ਹਾਲਾਤਾਂ ਨੂੰ ਨੇੜ ਨੇੜਤਾ ਤੋਂ ਦੇਖਿਆ, ਔਰ ਉਦੋਂ ਵੀ ਧਰਮ ਦਾ ਨਾਂ ਪੁੱਛ ਕੇ ਗੋਲੀਆਂ ਮਾਰੀਆਂ ਜਾਂਦੀਆਂ ਸੀ।
ਹੂੰ ਬਿਲਕੁਲ। ਹੂੰ
ਉਦੋਂ ਵੀ ਸ਼ਨਾਖਤ ਕੀਤੀ ਜਾਂਦੀ ਸੀ ਕਿ ਵੀ ਬੱਸ 'ਚ ਉਤਰ ਜਾਓ ਥੱਲੇ ਤੇ ਦੱਸੋ ਵੀ ਤੁਸੀਂ ਕੌਣ ਕੌਣ ਲੋਕ ਹੋ।
ਹੂੰ ਹੂੰ
ਤੇ ਇਹ ਅੱਤਵਾਦ ਜਿਹੜਾ ਹੁੰਦਾ ਹੈ ਉਹਦਾ ਕੋਈ ਧਰਮ ਨਹੀਂ ਹੁੰਦਾ, ਪਹਿਲਾਂ ਗੱਲ ਸਮਝ ਲੈਣੀ ਚਾਹੀਦੀ।
ਬਿਲਕੁਲ। ਹੂੰ
ਜਿਹੜੇ ਲੋਕ ਐਸਾ ਕਾਰ ਕਰਦੇ ਹੈ, ਉਹਨਾਂ ਦੇ ਪਿੱਛੇ ਮੋਟਿਵ ਸਿਰਫ ਇਹੀ ਹੁੰਦਾ ਹੈ ਕਿ ਉਹ ਦੇਸ਼ ਦੀ ਏਕਤਾ ਨੂੰ, ਆਈ ਭਾਈਚਾਰੇ ਨੂੰ ਤੋੜਨਾ ਚਾਹੁੰਦੇ।
ਜੀ।
ਉਹ ਇਸ ਲਈ ਤੋੜਨਾ ਚਾਹੁੰਦੇ ਤਾਂ ਕਿ ਦੇਸ਼ ਕਮਜ਼ੋਰ ਹੋਵੇ।
ਹੂੰ
ਤੇ ਸਭ ਤੋਂ ਪਹਿਲਾਂ ਤਾਂ ਦੇਸ਼ ਵਾਸੀ ਵੀ ਇਸ ਗੱਲ ਨੂੰ ਸਮਝ ਲੈਣ ਕਿ ਜਦ ਕੋਈ ਐਸੀ ਗੱਲ ਹੋ ਜਾਵੇ, ਪਹਿਲਾਂ ਤਾਂ ਆਪਣੀ ਏਕਤਾ ਨਹੀਂ ਟੁੱਟਣ ਦੇਣੀ, ਆਪਣੀ ਤਾਕਤ ਨਹੀਂ ਘਟਣ ਦੇਣੀ, ਆਪਸ ਚ ਪਾੜ ਨਹੀਂ ਪੈਣ ਦੇਣਾ, ਔਰ ਫਿਰ ਦੁਸ਼ਮਣ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਿਹੜਾ ਉਹ ਸਾਡੀ ਜ਼ਿੰਮੇਵਾਰੀ
ਬਿਲਕੁਲ। ਨਹੀਂ, ਇਹ ਚੱਕੇ ਤੁਸੀਂ ਬੜੇ ਅੱਛੇ ਸ਼ਬਦ ਕਹੇ ਵੀ ਆਪਸੀ ਏਕਤਾ ਭਾਈਚਾਰਾ ਚਾਹੀਦਾ, ਪਰ ਇਹ ਇਹ ਇੰਪਲੀਮੈਂਟ ਹੋਣ ਨੂੰ ਕਿਤੇ ਨਾ ਲੱਗਦਾ ਨਹੀਂ ਵੀ ਸ਼ਬਦਾਂ ਦੀ ਜਿਹੜੀ ਆਪਾਂ ਸ਼ਬਦ ਤਾਂ ਬੋਲਦੇ ਪਰ ਲੋਕਾਂ ਦੇ ਜ਼ਿਹਨ ਦੇ ਵਿੱਚ ਉਤਰਦੇ ਨਹੀਂ ਇਹ ਸ਼ਬਦ।
ਜੀ। ਨਹੀਂ, ਬਿਲਕੁਲ ਨਹੀਂ।
ਅਸੀਂ ਤਾਂ ਮਾਈਕ ਤੇ ਦਿੰਦੇ ਹਾਂ, ਕੈਮਰਾ ਬੋਲ ਦਿੰਦੇ ਹਾਂ।
ਅਗਰ ਤੁਸੀਂ ਨਹੀਂ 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 ਇੱਕ ਮੈਂ ਤੁਹਾਨੂੰ ਹਕੀਕਤ ਦੀ ਗੱਲ ਦੱਸਦਾ ਕਿ ਇਹ ਆਨਲਾਈਨ ਹਾਲਾਤ ਤਾਂ ਬੜੇ ਖਰਾਬ ਹੈ ਦੇਸ਼ ਦੇ।
ਹੂੰ ਜੀ, ਪਰ ਅੱਜ ਕੱਲ੍ਹ ਵਿਸ਼ਵਾਸ ਹੀ ਲੋਕ ਆਨਲਾਈਨ ਕਰ ਰਹੇ ਕੰਮਾਂ ਤੇ।
ਨਹੀਂ, ਤੇ ਤੁਸੀਂ ਆਫਲਾਈਨ ਤਾਂ ਦੇਖੋ ਨਾ, ਇੱਕ ਹਿੰਦੂ ਦੀ ਦੁਕਾਨ ਤੇ ਮੁਸਲਮਾਨ ਸਿੱਖ ਸਮਾਨ ਖਰੀਦਦੇ ਪਏ ਹੈ, ਉਹ ਬੈਠਾ ਉਹਨਾਂ ਨੂੰ ਕੋਲਡ ਡਰਿੰਕ ਪਿਲਾ ਰਿਹਾ ਹੈ।
ਹੂੰ ਹੂੰ
ਇੱਕ ਸਿੱਖ ਦੀ ਦੁਕਾਨ ਤੇ ਹਿੰਦੂ ਖੜਾ ਆਪਣਾ ਵਪਾਰ ਕਰ ਰਿਹਾ ਹੈ, ਇੱਕ ਮੁਸਲਮਾਨ ਦੀ ਹੱਟੀ ਦੇ ਉੱਤੇ ਈਸਾਈ, ਹਿੰਦੂ, ਸਿੱਖ ਸਾਰੇ ਜਾ ਰਹੇ ਹੈ।
ਹੂੰ ਬਿਲਕੁਲ।
ਆਫਲਾਈਨ ਅਗਰ ਤੁਸੀਂ ਦੇਖੋਗੇ ਤੇ ਹਾਲਾਤ ਇੰਨੇ ਬਦਤਰੀਨ ਨਹੀਂ ਹੈ। ਕਿਤੇ ਨਾ ਕਿਤੇ ਦੇਸ਼ 'ਚ ਏਕਤਾ ਹਜੇ ਵੀ ਕਾਇਮ ਹੈ ਔਰ ਲੋਕਾਂ 'ਚ ਪਿਆਰ ਮੁਹੱਬਤ ਮੌਜੂਦ ਹੈ। ਲੇਕਿਨ ਆਨਲਾਈਨ ਜਿਹੜੇ ਲੋਕ ਬੈਠੇ ਨੇ, ਉਹਨਾਂ ਨੇ ਸ਼ਾਇਦ ਇਹ ਧਾਰ ਲਿਆ ਕਿ ਨਫ਼ਰਤ ਦੀ ਗੱਲ ਕਰਨੀ ਔਰ ਨਫ਼ਰਤ ਨੂੰ ਹੀ ਪ੍ਰਮੋਟ ਕਰਨਾ।
ਮਤਲਬ ਅ, ਮਾਹੌਲ ਜਿਹੜਾ ਉਹ ਕ੍ਰੀਏਟ ਕੀਤਾ ਜਾ ਰਿਹਾ ਇਸ ਤਰ੍ਹਾਂ ਤੋਂ।
ਮਾਹੌਲ ਕ੍ਰੀਏਟ ਇਸ ਲਈ ਕੀਤਾ ਜਾ ਰਿਹਾ ਕਿਉਂਕਿ ਇਹ ਜਿਹੜਾ ਚੌਥਾ ਸਤੰਭ ਹੈ ਸਾਡੇ ਡੈਮੋਕ੍ਰੇਸੀ ਦਾ, ਇਹ ਕਿਤੇ ਨਾ ਕਿਤੇ ਉਦਯੋਗ ਵੱਲ ਨੂੰ ਤੁਰ ਪਿਆ।
ਹੂੰ ਜੀ ਹੂੰ
ਹੁਣ ਜਿਹੜੀ ਚੀਜ਼ 'ਚ ਮੁਨਾਫਾ ਨੁਕਸਾਨ ਹੋਣ ਲੱਗ ਪਵੇ, ਉੱਥੇ ਪਹਿਲਾਂ ਫਾਇਦੇ ਦੇ ਰਸਤੇ ਲੱਭੇ ਜਾਂਦੇ।
ਹੂੰ ਬਿਲਕੁਲ।
ਹੁਣ ਇਹ ਦੇਖਿਆ ਜਾਂਦਾ, ਹੁਣ ਤੁਸੀਂ ਦੇਖੋ YouTube ਤੇ ਕਈ ਵੀਡੀਓਜ਼ ਐਸੀਆਂ ਹੁੰਦੀਆਂ, ਉਹਨਾਂ ਦੇ ਉੱਤੇ ਲਿਖਿਆ ਹੁੰਦਾ ਕਿ ਅਚਾਨਕ ਜਾਂਦੇ ਹੋਏ, ਮੈਂ ਪਿੱਛੇ ਇੱਕ ਵੀਡੀਓ ਦੇਖੀ, ਅਚਾਨਕ ਜਾਂਦੇ ਹੋਏ ਜਥੇਦਾਰ ਜੀ ਖੜ ਗਏ।
ਹੂੰ
ਉਹ ਪਤਾ ਨਹੀਂ ਅਗਲਾ ਪੂਰੀ ਵੀਡੀਓ ਦੇਖਦਾ ਵੀ ਕੀ ਖੜ ਗਏ, ਐਂਡ 'ਚ ਪਤਾ ਲੱਗਦਾ ਜੀ ਚਾਹ ਪੀਣ ਕਿਸੇ ਹੋਟਲ ਤੇ ਖੜੇ ਸੀਗੇ ਤੇ ਸੁਰਖੀ ਲਾਉਣ ਵਾਲੇ ਨੇ ਇਸ ਲਈ ਲਾ ਦਿੱਤੀ ਤਾਂ ਕਿ ਉਹ ਚਾਹੁੰਦਾ ਕਿ ਮੇਰੀ ਵੀਡੀਓ ਜਿਹੜੀ ਹੈ ਉਹ ਜ਼ਿਆਦਾ ਚੱਲੇ।
ਹਾਂ ਬਿਲਕੁਲ। ਹੂੰ ਕੀ ਲੱਗਦਾ ਇਮਾਮ ਸਾਹਿਬ ਵੀ ਮਹਾਤਮਾ ਗਾਂਧੀ ਨੇ ਇੱਕ ਅ, ਨਾਅਰਾ ਦਿੱਤਾ ਸੀ, ਸਲੋਗਨ ਦਿੱਤਾ ਸੀ ਵੀ ਅਹਿੰਸਾ ਦੇ ਨਾਲ ਚੱਲ ਕੇ ਆਪਾਂ ਆਜ਼ਾਦੀ ਦੀ ਲੀਹ ਜਿਹੜੀ ਉਹ ਪਾਰ ਕਰ ਪਾਵਾਂਗੇ। ਕੀ ਲੱਗਦਾ ਵੀ ਜਿਹੜੀ ਇੱਕ ਤਰ੍ਹਾਂ ਦੀ ਇਹ ਚੀਜ਼ ਹੈ ਆਪਣੇ ਤੇ ਹਾਵੀ ਹੋ ਰਹੀ ਹੈ, ਜਿਹੜਾ ਆਤੰਕਵਾਦ ਹੈ, ਇਹਦੇ ਤੇ ਨੱਥ ਪਾਉਣ ਲਈ ਜਾਂ ਇਸ ਚੀਜ਼ ਨੂੰ ਰੋਕਣ ਦੇ ਲਈ ਕੀ ਲੱਗਦਾ ਵੀ ਅਹਿੰਸਾ ਦਾ ਸਹਾਰਾ ਕਿ ਹਿੰਸਾ ਦਾ ਸਹਾਰਾ ਕਰਨਾ ਪਏਗਾ?
ਦੇਖੋ, ਮੈਂ ਤੁਹਾਨੂੰ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ, ਮੈਂ ਇਤਿਹਾਸ ਦਾ ਵਿਦਿਆਰਥੀ ਵੀ ਰਿਹਾ।
ਜੀ
ਇਹ ਦੇਸ਼ ਮਹਾਤਮਾ ਗਾਂਧੀ ਦੀ ਥਿਊਰੀ ਨੂੰ ਵੀ ਮੰਨਦਾ ਹੈ, ਸੁਭਾਸ਼ ਚੰਦਰ ਬੋਸ ਦੇ ਜਜ਼ਬਾਤ ਨੂੰ ਵੀ ਮੰਨਦਾ ਹੈ, ਇਹ ਸ਼ੌਕਤ ਅਲੀ ਜੌਹਰ ਦੀ ਗੱਲ ਨੂੰ ਵੀ ਮੰਨਦਾ ਹੈ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਜ਼ਬਾਤ ਨੂੰ ਵੀ ਸਲਾਮ ਪੇਸ਼ ਕਰਦਾ ਹੈ।
ਹੂੰ ਜੀ ਜੀ
ਤੇ ਆਜ਼ਾਦੀ ਦੀ ਜਿਹੜੀ ਲੜਾਈ ਹੈ ਨਾ, ਇਹ ਸਾਰੀਆਂ ਥਿਊਰੀਆਂ ਇਕੱਠੀਆਂ ਕਰਕੇ ਮਿਲੀ ਹੈ।
ਹੂੰ
ਇਕੱਲੀ ਇੱਕ ਥਿਊਰੀ ਦੇ ਉੱਤੇ ਆਜ਼ਾਦੀ ਦੀ ਲੜਾਈ ਜਿਹੜੀ ਹੈ ਉਹ ਨਹੀਂ ਮਿਲੀ।
ਹਰ ਬੰਦੇ ਦਾ ਯੋਗਦਾਨ।
ਹਰ ਬੰਦੇ ਨੇ ਇਹਦੇ 'ਚ ਯੋਗਦਾਨ ਪਾਇਆ। ਜਿੱਥੇ ਗਾਂਧੀ ਨੇ ਕਿਹਾ ਹਿੰਸਾ, ਜਿੱਥੇ ਉੱਥੇ ਸੁਭਾਸ਼ ਚੰਦਰ ਬੋਸ ਨੇ ਕਿਹਾ ਕਿ ਨਹੀਂ ਅਸੀਂ ਜੰਗ ਲੜਾਂਗੇ, ਤੇ ਕੁਰਬਾਨੀ ਤਾਂ ਸਾਰਿਆਂ ਦੀ ਬਰਾਬਰ ਹੈ।
ਹੂੰ
ਤੇ ਹੁਣ ਜਦ ਅੱਤਵਾਦ ਆ ਗਿਆ ਤੇ ਜ਼ਾਹਿਰ ਜਿਹੀ ਗੱਲ ਹੈ, ਹੁਣ ਉਹਦੇ ਮੂਹਰੇ ਅਸੀਂ ਆਪਣੀ ਦੂਜੀ ਗੱਲ ਤਾਂ ਨਹੀਂ ਕਰਨੀ ਕਿ ਵੀ ਇੱਧਰ ਥੱਪੜ ਮਾਰਿਆ ਤੇ ਇਹਦੇ ਤੇ ਵੀ ਮਾਰ ਦੇ।
ਹੂੰ
ਉਹਨੂੰ ਉਹਦਾ ਥੱਪੜ ਦਾ ਜਵਾਬ ਥੱਪੜ ਦੇ ਨਾਲ ਹੀ ਦੇਣਾ ਪਏਗਾ, ਤਾਂ ਹੀ ਮਸਲਾ ਹੱਲ ਹੋਣਾ।
ਤੇ ਕਿੱਦਾਂ ਦੇਖਦੇ ਹੋ ਤੁਸੀਂ ਹੁਣ ਵੀ ਤੁਹਾਡੇ ਵੱਲੋਂ ਵੀ ਅ, ਬਿਆਨ ਦਿੱਤੇ ਜਾਂਦੇ ਨੇ ਵੀ ਭਾਈਚਾਰਕ ਸਾਂਝ ਬਣੀ ਰਵੇ, ਤੇ ਕਿੱਦਾਂ ਕਸ਼ਮੀਰ ਘਾਟੀ ਵਾਲੇ ਲੋਕਾਂ ਨੂੰ ਜਾਂ ਆਮ ਜਨਜੀਵਨ ਵਾਲੇ ਜਿਹੜੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਵੱਲੋਂ ਵੀ ਐਜ਼ ਏ ਸ਼ਾਹੀ ਇਮਾਮ ਤੁਸੀਂ?
ਜੀ। ਮੈਂ ਇਹ ਕਹਿਣਾ ਚਾਹੁੰਦਾ ਸਾਰੇ ਭਾਰਤ ਦੇ ਲੋਕਾਂ ਨੂੰ ਔਰ ਪਹਿਲਾਂ ਤਾਂ ਮੁਸਲਮਾਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਤਵਾਦੀ ਇਸਲਾਮ ਦਾ ਨਾਮ ਲੈ ਕੇ ਇਸਲਾਮ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ।
ਹੂੰ
ਇਸ ਲਈ ਮੁਸਲਮਾਨਾਂ ਨੂੰ ਚਾਹੀਦਾ ਕਿ ਉਹ ਅੱਤਵਾਦ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਉਣ, ਖੁੱਲ੍ਹ ਕੇ ਇਹਦੀ ਮੁਜ਼ੰਮਤ ਕਰਨ, ਖੁੱਲ੍ਹ ਕੇ ਇਹਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਨ ਔਰ ਇਸ ਗੱਲ ਦਾ ਐਲਾਨ ਕਰਨ ਕਿ ਅੱਤਵਾਦ ਦੇ ਖਿਲਾਫ ਅਸੀਂ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਕਿਉਂਕਿ ਇਹਨਾਂ ਦੀ ਡਬਲ ਜ਼ਿੰਮੇਵਾਰੀ ਤਾਂ ਬਣਦੀ ਹੈ ਕਿਉਂਕਿ ਜਿਹੜੇ ਲੋਕ ਦਹਿਸ਼ਤਗਰਦੀ ਫੈਲਾ ਰਹੇ, ਉਹ ਕਹਿੰਦੇ ਵੀ ਸਾਡਾ ਧਰਮ ਇਸਲਾਮ ਹੈ, ਜਦਕਿ ਉਹਨਾਂ ਦਾ ਇਸਲਾਮ ਨਾਲ ਕੋਈ ਵਾਸਤਾ ਨਹੀਂ ਹੈ। ਉਹਨਾਂ ਨੇ ਪਹਿਨਾਵਾ ਜ਼ਰੂਰ ਮੁਸਲਮਾਨਾਂ ਵਾਲਾ ਪਾ ਕੇ ਇਹ ਗੰਦਾ ਕੰਮ ਕੀਤਾ।
ਜੀ
ਉਹ ਤੋਂ ਇਲਾਵਾ ਪੂਰੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਹਮੇਸ਼ਾ ਹੀ ਭਾਰਤ ਦੇ ਲੋਕਾਂ ਨੇ ਮੁਸੀਬਤ ਦੇ ਸਮੇਂ 'ਚ ਮੋਢੇ ਨਾਲ ਮੋਢਾ ਲਾਇਆ, ਤੇ ਆਪਾਂ ਜਦੋਂ ਇੱਦਾਂ ਦਾ ਕੋਈ ਕੰਮ ਹੁੰਦਾ ਹੈ, ਵਿਦੇਸ਼ੀ ਤਾਕਤਾਂ ਦਾ ਵੀ ਮੁਕਾਬਲਾ ਕਰਨਾ ਹੈ ਤੇ ਦੇਸ਼ 'ਚ ਜਿਹੜੇ ਫਿਰਕੂ ਅਨਸਰ ਨੇ, ਜਿਹੜੀ ਇਹਨਾਂ ਦਾ ਆੜ ਲੈ ਕੇ ਲੋਕਾਂ 'ਚ ਨਫ਼ਰਤ ਫੈਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਇਸ ਗੱਲ ਤੋਂ ਰੋਕਣਾ ਹੈ ਕਿ ਅਸੀਂ ਸਾਰੇ ਇੱਕ ਹਾਂ ਔਰ ਦੁਸ਼ਮਣ ਦੇ ਸਾਹਮਣੇ ਕਿਸੇ ਦੀ ਤਰ੍ਹਾਂ ਦੀ ਕਮਜ਼ੋਰੀ ਦਾ ਇਜ਼ਹਾਰ ਨਹੀਂ ਕਰਾਂਗੇ।
ਹੂੰ ਸੋ ਬਹੁਤ ਬਹੁਤ ਧੰਨਵਾਦ ਇਮਾਮ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਸ਼ੁਕਰੀਆ।
ਧੰਨਵਾਦ।